ਸਰਾਫ ਹੈ ਜੀ ਪਹਿਲੀ ਘੜੀ ਤੋਂ ਹੀ ਜੀ।
ਅੱਛਾ।
ਇੱਥੇ ਜੀ ਜਦੋਂ ਘਰ 'ਚ ਮੌਤ ਹੋ ਜੂਗੀ ਜੀ ਜਾਂ ਘਰ 'ਚ ਵਿਘਨ ਪੈ ਜਾਣਗੇ ਹੋਰ।
ਹੂੰ। ਅੱਛਾ।
ਹਾਂਜੀ।
ਦੋ ਤਿੰਨ ਜਣੇ ਤੇ ਹੋਰ ਤਾਂ ਬਚ ਗਏ, ਤੇ ਉਹ ਮਰ ਗਏ। ਹੂੰ, ਇੱਧਰੋਂ ਚੀਕੇ ਕਿਨੋਂ ਲੈ ਆਏ ਸੀ।
ਘਰ ਦਾ ਮਾਲਕ ਮਰ ਗਿਆ ਜੀ।
ਘਰ ਦਾ ਮਾਲਕ?
ਘਰ ਦਾ ਮਾਲਕ ਮਰ ਗਿਆ ਜੀ। ਹਾਂਜੀ, ਸਰਪੰਚ ਨੇ ਪਾਇਆ ਤੀ ਚੁਬਾਰਾ ਜੀ।
ਅੱਛਾ।
ਉਹਨੇ ਉਹਦਾ ਆਪ ਹੀ ਖੁਦ ਆਪ ਹੀ ਮਰ ਗਿਆ ਜੀ ਦੋ ਮਹੀਨਿਆਂ ਦੇ ਅੰਦਰ ਅੰਦਰ ਜੀ।
ਅੱਛਾ।
ਹਾਂਜੀ, ਪੱਥਰ ਹੇਠ ਆ ਕੇ ਮਰ ਗਿਆ ਉਹ ਦੋ ਦੋ ਮਹੀਨੇ ਦੇ ਅੰਦਰ।
ਠੀਕ ਹੈ। ਤੁਸੀਂ ਬਹੱਤਰ ਸਾਲ ਤੋਂ ਸੁਣ ਰਹੇ ਹੋ ਚੀਜ਼?
ਹਾਂ ਜੀ ਹਾਂ।
ਅੱਛਾ।
ਬਹੱਤਰ ਸਾਲ ਤੋਂ ਸੁਣਦੇ ਹਾਂ ਅਸੀਂ। ਉਹਨਾਂ ਨੇ ਫਿਰ ਘਰ ਛੱਡ ਕੇ ਕਹਿੰਦਾ ਹੋਰ ਸਮੇਂ ਘਰ ਪਾਇਆ, ਫਿਰ ਤਾਂ ਔਲਾਦ ਹੋਈ ਉਹਨਾਂ ਦੇ।
ਅੱਛਾ।
ਹੂੰ, ਉਹ ਫਿਰ ਉਹਨਾਂ ਸੁੰਨਾ ਹੀ ਪਿਆ ਰਿਹਾ ਚੁਬਾਰਾ।
ਹੂੰ।
ਉਹ ਉਹਨਾਂ ਦੇ ਪਹਿਲਾਂ ਜਦ ਪਾਇਆ ਚੁਬਾਰਾ, ਜਦ ਵੀ ਮੌਤ ਹੋ ਗਈ ਸੀ।
ਹੂੰ। ਅੱਛਾ।
ਜਦ ਮੌਤ ਹੋ ਗਈ ਸੀ।
ਹੂੰ।
ਹੁਣ ਜਦ ਜਦ ਬਹੁਤ ਫਰਕ ਪੈ ਗਿਆ। ਹੁਣ ਤਾਂ ਉਹ ਫਿਰ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ।
ਹੈਂ, ਫਿਰ ਵੀ ਨਹੀਂ ਪਏ ਹੈਗੇ ਚੁਬਾਰੇ। ਇੱਕ ਲਾਣੇ ਨੇ ਪਾਇਆ ਸੀ, ਉਹਨਾਂ ਦੇ ਨੁਕਸਾਨ ਹੋਏ।
ਕਹਿ ਰਹੇ ਨੇ ਕਿ ਕੁਝ ਪਤਾ ਨਹੀਂ ਲੱਗਿਆ ਹੈਗਾ ਹਨਾ, ਜਿਵੇਂ ਮੌਤਾਂ ਹੁੰਦੀਆਂ ਨੇ ਡਬਲ ਸਟੋਰੀ ਘਰ ਪਾਉਣ ਦੇ ਨਾਲ। ਤੇ ਅੱਜ ਅਸੀਂ ਸੁਰਾਜਪੁਰ ਪਿੰਡ ਦੇ ਵਿੱਚ ਸੀਗੇ। ਇੱਥੋਂ ਦੇ ਤੁਹਾਨੂੰ ਗੱਲ ਦੱਸ ਦਈਏ ਕਿ ਇੱਥੇ ਜੇਕਰ ਕੋਈ ਚੁਬਾਰਾ ਪਾਉਂਦਾ ਤਾਂ ਉਹਦੀ ਮੌਤ ਹੋ ਜਾਂਦੀ ਹੈ। ਜਿਹੜੇ ਜਿਹੜੇ ਬੰਦਿਆਂ ਨੇ ਇੱਥੇ ਚੁਬਾਰਾ ਪਾਉਣ ਦੀ ਕੋਸ਼ਿਸ਼ ਕੀਤੀ ਹੈਗੀ, ਉਹਨਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਪਿੰਡ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਅਸੀਂ। ਜੁੜ ਕੇ ਰਹੋ ਵੀਡੀਓ ਦੇ ਨਾਲ, ਦਿਖਾਵਾਂਗੇ ਸਾਰੇ ਪਿੰਡ ਦੇ ਦ੍ਰਿਸ਼ ਤੁਹਾਨੂੰ ਕਿ ਕੀ ਕਾਰਨ ਹੋਇਆ ਹੈਗਾ, ਕੀ ਗੱਲਾਂ ਬਾਤਾਂ ਹੋਈਆਂ ਨੇਗੀਆਂ, ਕਿਉਂ ਇੱਥੇ ਚੁਬਾਰਾ ਨਹੀਂ ਪੈਂਦਾ ਹੈਗਾ, ਕਿੰਨਾ ਸਮਾਂ ਹੋ ਗਿਆ ਚੁਬਾਰਾ ਪਏ ਨੂੰ, ਜਿਹੜੇ ਜਿਹੜੇ ਲੋਕਾਂ ਦੀ ਮੌਤ ਹੋਈ ਆ, ਕੌਣ ਸਨ ਉਹ ਲੋਕ। ਜੁੜ ਕੇ ਰਹੋ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਸੀਗੇ ਪਿੰਡ ਸੁਰਾਜਪੁਰ ਦੇ ਵਿੱਚ, ਜਿਹੜਾ ਕਿ ਪਟਿਆਲੇ ਦੇ ਲਾਗੇ ਪੈਂਦਾ ਗਾ। ਇੱਥੇ ਦੀ ਇੱਕ ਬਹੁਤ ਵੱਡੀ ਗੱਲ ਆ ਗਈ ਕਿ ਇੱਥੇ ਕੋਈ ਚੁਬਾਰਾ ਨਹੀਂ ਪਾ ਸਕਦਾ। ਜਿੰਨੇ ਵੀ ਘਰ ਬਣੇ ਹੋਏ ਨੇ ਪਿੰਡ ਦੇ, ਉਹ ਸਿੰਗਲ ਬਣੇ ਹੋਏ ਨੇ।
ਸਿੰਪਲ ਹੈ ਜੀ।
ਸਾਡੇ ਨਾਲ ਬਾਈ ਜੀ ਮੌਜੂਦ ਨੇ। ਬਾਈ, ਕੀ ਨਾਮ ਆ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ।
ਹਾਂਜੀ।
ਇਹ ਕਾਰਨ ਕੀ ਹੈ ਵੀਰੇ? ਇਹ ਕੋਈ ਸ਼ਰਾਫ ਲੱਗਿਆ ਹੋਇਆ ਜਾਂ ਫਿਰ?
ਇਸ ਇਹ ਸਰਾਫ ਹੈ ਜੀ ਪਹਿਲੀ ਘੜੀ ਤੋਂ ਹੀ ਜੀ।
ਅੱਛਾ।
ਇੱਥੇ ਜੀ ਜਦੋਂ ਘਰ 'ਚ ਮੌਤ ਹੋ ਜੂਗੀ ਜੀ ਜਾਂ ਘਰ 'ਚ ਵਿਘਨ ਪੈ ਜਾਣਗੇ ਹੋਰ।
ਹੂੰ। ਅੱਛਾ।
ਹਾਂਜੀ, ਜਾਂ ਘਰ 'ਚ ਵਾਧਾ ਨਹੀਂ ਹੁੰਦਾ ਜੀ।
ਅੱਛਾ।
ਹਾਂਜੀ।
ਅ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਗੱਲ ਸੁਣਦਿਆਂ ਨੂੰ ਵੀ ਇਹ ਚੀਜ਼ ਆ ਗਈ, ਜਾਂ ਮਤਲਬ ਪੁਰਾਣੇ ਚੱਲ ਰਿਹਾ ਸਿਸਟਮ ਇਹ?
ਪੰਜਾਹ ਸਾਲ ਹੋ ਗਏ ਜੀ ਗੱਲ ਸੁਣਦੇ ਨੂੰ ਇਹ ਜੀ।
ਅੱਛਾ।
ਹਾਂਜੀ।
ਪੰਜਾਹ ਸਾਲ ਹੋ ਗਏ।
ਪੰਜਾਹ ਸਾਲ ਹੋ ਗਏ ਜੀ ਗੱਲ ਸੁਣਦੇ ਨੂੰ।
ਵੈਸੇ ਕੋਸ਼ਿਸ਼ ਕੀਤੀ ਹੈ ਕਿਸੇ ਨੇ ਪਾਉਣ ਦੀ?
ਹਾਂਜੀ, ਕੀਤੀ ਹੈ ਜੀ ਕੁਛ, ਨੁਕਸਾਨ ਹੋਇਆ ਜੀ ਉਹਨਾਂ ਦਾ।
ਅੱਛਾ, ਕੀ ਨੁਕਸਾਨ ਹੋ ਗਿਆ?
ਬੰਦਾ ਮਰ ਗਿਆ ਜੀ ਉਹਨਾਂ ਦਾ।
ਅੱਛਾ, ਵੈਸੇ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਗੱਲ ਕੀ ਆ, ਵੀ ਕੀ ਉਹ ਸੀਗਾ, ਜੇ ਡੂੰਘਾਈ ਦੇ ਵਿੱਚ ਜਾ ਕੇ ਪਿੰਡ ਵਾਲਿਆਂ ਨੇ ਕੋਈ ਦਾਨ ਪੁੰਨ ਜਾਂ ਕੋਈ ਏਦਾਂ ਹੀ ਚੀਜ਼?
ਹਾਂਜੀ। ਬੰਦਾ ਨੇ ਕੋਸ਼ਿਸ਼ ਤਾਂ ਕਰੀ ਹੈ ਬਾਬੇ ਨੇ ਵੀ ਉਰੇ ਗੁਰਦੁਆਰਾ ਸਾਹਿਬ ਵੀ ਇਹ ਕਰਿਆ, ਗੁਰਦੁਆਰਾ ਸਾਹਿਬ ਵੀ ਮੌਤ ਹੋ ਗਈ।
ਹੂੰ। ਅੱਛਾ, ਮਤਲਬ ਗੁਰਦੁਆਰਾ ਸਾਹਿਬ ਬਣਾਇਆ ਸੀ, ਉੱਥੇ ਹੀ ਮੌਤ ਹੋ ਗਈ, ਜਿਹੜਾ ਪਿੱਛੇ ਗੁਰਦੁਆਰਾ ਬਣਿਆ ਹੋਇਆ।
ਹਾਂਜੀ। ਉੱਥੇ ਮੌਤ ਹੋ ਗਈ ਤੀ। ਹਾਂਜੀ।
ਅੱਛਾ, ਫਿਰ ਹੁਣ ਮਤਲਬ ਵੀ ਸਾਰੇ ਘਰ ਨੇ ਜਿਹੜੇ ਇਹ ਸਿੰਗਲ ਬਣੇ ਹੋਏ ਨੇ
ਹਾਂ, ਸਿੰਗਲ ਬਣੇ ਹੋਏ ਨੇ, ਸਿੰਪਲ ਨੇ ਜੀ, ਬਿਨਾਂ ਚੁਬਾਰੇ ਤੋਂ।
ਬਿਨਾਂ ਚੁਬਾਰੇ ਤੋਂ।
ਹਾਂਜੀ।
ਸੋ ਅਸੀਂ ਜਿਵੇਂ ਤੁਹਾਨੂੰ ਦੱਸ ਰਹੇ ਹਾਂ ਕਿ ਗੱਲਬਾਤ ਕਰ ਰਹੇ ਸੀ ਪਿੰਡ ਸੁਰਾਜਪੁਰ, ਜਿਹੜਾ ਕਿ ਪਟਿਆਲੇ ਜ਼ਿਲ੍ਹੇ ਦੇ ਅਧੀਨ ਪੈਂਦਾ। ਬਾਪੂ, ਕੀ ਨਾਮ ਆ ਤੁਹਾਡਾ?
ਅਮਰੀਕ ਸਿੰਘ।
ਅਮਰੀਕ ਸਿੰਘ।
ਹਾਂ।
ਤੇ ਤੁਹਾਨੂੰ ਕੀ ਲੱਗਦਾ ਵੀ ਕੀ ਕਾਰਨ ਹੋ ਸਕਦਾ ਇਹ?
ਕੋਈ ਪਤਾ ਨਹੀਂ ਲੱਗਦਾ ਯਾਰ, ਸਾਤੋਂ ਆਹ ਸਿਆਣੇ ਬੈਠੇ ਨੇ ਜੀ, ਇਹਨਾਂ ਨੂੰ ਪਤਾ।
ਨਹੀਂ, ਫੇਰ ਵੀ ਤੁਹਾਡੀ ਕੀ ਰਾਏ ਹੋ ਸਕਦੀ?
ਕੋਈ ਪਤਾ ਨਹੀਂ ਲੱਗਦਾ ਜੀ, ਕੋਈ ਪਾਉਂਦਾ ਚੁਬਾਰਾ, ਬਸ ਇਹਦੇ ਨੁਕਸਾਨ ਹੋ ਜਾਂਦਾ ਹਾਂ।
ਜਿਵੇਂ ਤੁਹਾਡੀ ਤਾਂ ਉਮਰ ਕਾਫੀ ਹੋ ਗਈ ਹੋਣੀ ਹਨਾ, ਪੰਜਾਹ ਪੰਜਾਹ ਸਾਲ ਹੋ ਗਈ, ਉਦੋਂ ਦੀ ਸੁਣਦੇ ਆ ਰਹੇ ਤੁਸੀਂ ਵੀ।
ਪੰਜਾਹ ਸਾਲ ਤੋਂ। ਹਾਂ ਜੀ, ਹਾਂ ਸੁਣਦੇ ਆ ਰਹੇ ਜੀ। ਹਾਂ ਜੀ, ਜਿਹਦੇ ਨੁਕਸਾਨ ਹੋ ਜਾਂਦਾ ਪਾ ਨਹੀਂ ਸਕਦੇ।
ਕਿੰਨੇ ਕੁ ਨੁਕਸਾਨ ਦੇਖੇ ਤੁਸੀਂ ਆਪਣੀ ਅੱਖਾਂ ਨਾਲ?
ਅਸੀਂ ਨੇ ਜੀ ਇੱਕ ਹੀ ਦੇਖਿਆ ਜੀ, ਇੱਧਰ ਪੱਥਰ ਲਿਆਇਆ ਸੀ ਮੁੰਡਾ, ਚੁਬਾਰਾ ਪਾਇਆ ਰਿਹਾ ਸੀ, ਬਸ ਪੱਥਰਾਂ 'ਚ ਆ ਕੇ ਮਰ ਗਿਆ।
ਹੂੰ। ਹੂੰ। ਪੱਥਰ ਚ ਆ ਗਿਆ।
ਹਾਂ ਜੀ, ਟਰੱਕ ਲਾਉਂਦੇ ਤੇ ਇੱਕ ਪਾਸੇ ਲਾਹੀ ਗਏ, ਇੱਕ ਪਾਸੇ ਕਮਾਣੀ ਦਬ ਗਈ, ਉਹਦੇ ਵਿੱਚ ਆ ਗਿਆ, ਭਾਰੀ ਸੀ।
ਹੂੰ।
ਦੋ ਤਿੰਨ ਜਣੇ ਤੇ ਹੋਰ ਤਾਂ ਬਚ ਗਏ, ਤੇ ਉਹ ਮਰ ਗਏ। ਹੂੰ, ਇੱਧਰੋਂ ਚੀਕੇ ਕਿਨੂੰ ਲਿਆਏ ਸੀ।
ਘਰ ਦਾ ਮਾਲਕ ਮਰ ਗਿਆ ਜੀ।
ਘਰ ਦਾ ਮਾਲਕ।
ਘਰ ਦਾ ਮਾਲਕ ਮਰ ਗਿਆ ਜੀ। ਹਾਂਜੀ।
ਫਿਰ ਜਿਵੇਂ ਬਾਈ ਬਾਬੇ ਹੁੰਦੇ ਨੇ ਹਨਾ, ਜਿਵੇਂ ਵੱਡੇ ਵੱਡੇ ਸਾਧੂ ਸੰਤ ਹੁੰਦੇ ਨੇ, ਉਹਨਾਂ ਨਾਲ ਗੱਲਬਾਤ ਕਰੀਏ ਕਦੇ ਜਾਂ ਕਿਸੇ ਪੰਡਤ ਨੂੰ ਵੀ ਇਹ ਗੱਲ ਕੀ ਆ, ਵੀ ਕੀ ਕਿਉਂ ਸ਼ਰਾਫ ਲੱਗਿਆ ਹੋਇਆ ਇਹ?
ਕਹਿੰਦਾ ਜੀ ਕੋਈ ਕਰੀ ਨਹੀਂ ਹੈਗੀ, ਨਾ ਸੁਣੀ।
ਸਾਡੇ ਖੁਦ ਸੰਤ ਤੇ ਜੀ, ਖੁਦ ਸੰਤ ਤੇ ਸਾਡੇ ਜੀ, ਉਹਨਾਂ ਨਾਲ ਵੀ ਗੱਲਬਾਤ ਕਰੀ ਜੀ।
ਹੂੰ। ਅੱਛਾ, ਕੀ ਕਹਿੰਦੇ ਫਿਰ ਉਹ?
ਉਹ ਕਹਿੰਦੇ ਭਾਈ ਬਸ ਇਹ ਤਾਂ ਇੱਕ ਹੀ ਰਹੂਗਾ ਜੀ। ਹਾਂਜੀ।
ਤੁਹਾਨੂੰ ਪਤਾ ਕਿਵੇਂ ਲੱਗਿਆ ਸੀ ਇਹ ਚੀਜ਼ ਦਾ ਵੀ ਇਹ ਚੀਜ਼ ਹੁੰਦੀ ਆ, ਜਦੋਂ ਕੋਈ ਪਾਉਂਦਾ ਇਹ ਚੁਬਾਰਾ ਫਿਰ ਨੁਕਸਾਨ ਹੋ ਜਾਂਦਾ?
ਹਾਂਜੀ, ਇਹ ਪਹਿਲਾਂ ਵੀ ਹੋਇਆ ਨੁਕਸਾਨ ਜੀ।
ਅੱਛਾ।
ਪਹਿਲਾਂ ਸਰਪੰਚਾਂ ਨੇ ਪਾਇਆ ਤੇ ਜੀ, ਪੁਰਾਣਿਆਂ ਨੇ ਜੀ, ਉਹਨਾਂ ਦਾ ਵੀ ਨੁਕਸਾਨ ਹੋਇਆ ਜੀ।
ਹੂੰ। ਹੂੰ।
ਹਵੇਲੀ ਪਾਈ ਤੇ ਉਹਨਾਂ ਨੇ।
ਹੂੰ।
ਫਿਰ ਦਰਸ਼ਨ ਸਰਪੰਚ ਨੇ ਪਾਇਆ ਤੀ ਚੁਬਾਰਾ ਜੀ।
ਅੱਛਾ।
ਉਹਨੇ ਉਹਦਾ ਆਪ ਹੀ ਖੁਦ ਆਪ ਹੀ ਮਰ ਗਿਆ ਜੀ ਦੋ ਮਹੀਨਿਆਂ ਦੇ ਅੰਦਰ ਅੰਦਰ ਜੀ।
ਅੱਛਾ।
ਹਾਂਜੀ। ਪੱਥਰ ਹੇਠ ਆ ਕੇ ਮਰ ਗਿਆ ਉਹ ਦੋ ਦੋ ਮਹੀਨੇ ਦੇ ਅੰਦਰ।
ਹੂੰ। ਠੀਕ ਹੈ।
ਹਾਂਜੀ।
ਸੋ ਗੱਲਬਾਤ ਕਰ ਰਹੇ ਹਾਂ ਪਿੰਡ ਸੁਰਾਜਪੁਰ। ਇੱਥੇ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਦਿਖਾ ਦਿਓ ਆਲੇ ਦੁਆਲੇ ਦੇ ਘਰ ਨੇ ਜਿਹੜੇ ਸਿੰਗਲ ਨੇ ਬਿਲਕੁਲ ਇਹ। ਇੱਥੇ ਇੱਕ ਵੀ ਚੁਬਾਰਾ ਨਹੀਂ ਹੈਗਾ ਪਿੰਡ ਦੇ ਵਿੱਚ।
ਕਹਿੰਦੇ ਜੇ ਚੁਬਾਰਾ ਪਾਉਂਦੇ ਨੇ, ਜਿਵੇਂ ਬਾਈ ਉਹਨਾਂ ਨੇ ਦੱਸਿਆ ਕਿ ਉਹ ਬੰਦੇ ਦੀ ਮੌਤ ਹੋ ਜਾਂਦੀ ਹੈ। ਇੱਕ ਸਰਪੰਚ ਸੀਗਾ, ਸਰਪੰਚ ਵੱਲੋਂ ਜਦੋਂ ਚੁਬਾਰਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਡੈਥ ਹੋ ਗਈ ਉਹਨਾਂ ਦੀ ਪੱਥਰ ਦੇ ਵਿੱਚ ਆ ਕੇ।
ਮਮਤੀ ਪਾਈ ਤੀ ਜੀ ਇਸ ਤਾਂ।
ਅੱਛਾ।
ਮਮਤੀ ਪਾਈ ਤੀ, ਚੁਬਾਰਾ ਤਾਂ ਪਾਇਆ ਵੀ ਨਹੀਂ ਤੀ ਜੀ। ਮਮਤੀ ਵੀ ਫਿਰ ਢਾਉਣੀ ਪੈ ਗਈ।
ਅੱਛਾ।
ਹਾਂਜੀ।
ਢਾਉਣੀ ਪਈ ਫਿਰ।
ਹਾਂਜੀ।
ਬਾਪੂ, ਕੀ ਨਾਮ ਹੈ ਤੁਹਾਡਾ?
ਬਹਾਦਰ ਸਿੰਘ।
ਕਿੰਨੀ ਉਮਰ ਹੋ ਗਈ ਤੁਹਾਡੀ?
ਬਹੱਤਰ ਸਾਲ ਦੀ।
ਤੁਸੀਂ ਬਹੱਤਰ ਸਾਲ ਤੋਂ ਸੁਣ ਰਹੇ ਹੋ ਚੀਜ਼?
ਹਾਂ ਜੀ ਹਾਂ।
ਅੱਛਾ।
ਬਹੱਤਰ ਸਾਲ ਤੋਂ ਸੁਣਦੇ ਹਾਂ ਅਸੀਂ।
ਕਦੇ ਪੁ- ਪੁਰਾਣੇ ਬਜ਼ੁਰਗਾਂ ਨੂੰ ਪੁੱਛਿਆ ਹੋਵੇ ਵੀ ਕੀ ਗੱਲ ਆ, ਜਾਂ ਕਦੇ ਬਾਪੂ ਨਾਲ ਗੱਲ ਹੋਈ ਹੋਵੇ ਤੁ- ਤੁਹਾਡੇ ਡੈਡੀ ਨਾਲ, ਜਾਂ ਕਦੇ ਦਾਦਾ ਜੀ ਨਾਲ ਗੱਲ ਹੋਈ ਹੋਵੇ?
ਹਾਂ, ਹੋਇਆ ਦੀ ਗੱਲ ਤਾਂ ਹੁੰਦੀ ਰਹਿੰਦੀ ਹੈ ਤਾਂ ਗੱਲ ਤਾਂ।
ਹੂੰ।
ਪਹਿਲਾਂ ਪਾਇਆ ਸੀ ਚੁਬਾਰਾ ਸਾਡੇ ਪਿੰਡ, ਬਹੁਤ ਪੁਰਾਣਾ।
ਹੂੰ। ਅੱਛਾ।
ਇਹਨਾਂ ਨੂੰ ਤਾਂ ਨਹੀਂ ਪਤਾ ਹੈਗਾ, ਇਹਨਾਂ ਨੇ ਦੇਖਿਆ ਨਹੀਂ ਹੈਗਾ, ਅਸੀਂ ਦੇਖਿਆ ਚੁਬਾਰਾ ਉਹ।
ਹੂੰ। ਹੂੰ।
ਉਹਨਾਂ ਦੇ ਫਿਰ ਔਲਾਦ ਨਹੀਂ ਹੋਈ, ਉਹਨਾਂ ਨੇ ਫਿਰ ਘਰ ਛੱਡ ਕੇ ਕਹਿੰਦਾ ਹੋਰ ਸਮੇਂ ਘਰ ਪਾਇਆ, ਫਿਰ ਤਾਂ ਔਲਾਦ ਹੋਈ ਉਹਨਾਂ ਦੇ।
ਅੱਛਾ।
ਹੂੰ। ਉਹ ਫਿਰ ਉਹਨਾਂ ਸੁੰਨਾ ਹੀ ਪਿਆ ਰਿਹਾ ਚੁਬਾਰਾ।
ਹੂੰ।
ਉਹ ਉਹਨਾਂ ਦੇ ਪਹਿਲਾਂ ਜਦ ਪਾਇਆ ਚੁਬਾਰਾ, ਜਦ ਵੀ ਮੌਤ ਹੋ ਗਈ ਸੀ, ਜਦ ਮੌਤ ਹੋ ਗਈ ਸੀ।
ਹੂੰ। ਅੱਛਾ। ਹੂੰ।
ਹੁਣ ਜਦ ਜਦ ਬਹੁਤ ਫਰਕ ਪੈ ਗਿਆ, ਹੁਣ ਤਾਂ ਉਹ ਫਿਰ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ।
ਹਾਂ, ਫਿਰ ਵੀ ਨਹੀਂ ਪਏ ਹੈਗੇ ਚੁਬਾਰੇ। ਇੱਕ ਲਾਣਾ ਨੇ ਪਾਇਆ ਸੀ, ਉਹਨਾਂ ਦੇ ਨੁਕਸਾਨ ਹੋਈ ਗਏ।
ਕੋਸ਼ਿਸ਼ ਕਿਉਂ ਕਰਦੇ ਨੇ ਲੋਕ, ਜਦੋਂ ਪਤਾ ਹੁਣ ਤੁਹਾਡੀ ਜਿਵੇਂ ਬਹੱਤਰ ਸਾਲ ਦੀ ਉਮਰ ਹੋ ਗਈ ਹੈ ਨਾ, ਪਤਾ ਵੀ ਇਹ ਚੀਜ਼ 'ਚ ਨੁਕਸਾਨ ਹੁੰਦਾ, ਫਿਰ ਵੀ ਲੋਕ
ਉਹ ਧੱਕਾ ਕਰਦੇ ਤੇ ਵੀ ਇਹ ਸਾਧ ਸੰਤਾਂ ਤੋਂ ਪੁੱਛ ਕੇ ਪਾਇਆ ਸੀ ਉਹਨੇ ਤਾਂ, ਪਾਉਂਦਾ ਸੀ ਮੁੰਡਾ ਜੋਤੀ ਸਰੂਪ ਵਾਲੇ ਬਾਬਿਆਂ ਤੋਂ ਪੁ- ਪੁੱਛ ਕੇ ਆਇਆ, ਕਹਿੰਦਾ ਪਾ ਲੈ ਭਾਈ, ਫੇਰ ਵੀ ਨੁਕਸਾਨ ਹੋ ਗਿਆ।
ਹੂੰ। ਅੱਛਾ।
ਹੂੰ।
ਮੇਨ ਕਾਰਨ ਨਹੀਂ ਪਤਾ ਲੱਗਿਆ ਵੀ ਗੱਲ ਕੀ?
ਨਾ, ਕੋਈ ਪਤਾ ਨਹੀਂ ਹੈਗਾ ਕੀ ਹੋਇਆ, ਕੋਈ ਪਤਾ ਨਹੀਂ ਲੱਗਦਾ ਕੀ ਹੋਇਆ ਕੀ ਨਹੀਂ ਹੋਇਆ, ਕੀ ਹੁੰਦਾ ਹੈ।
ਹੂੰ।
ਬਸ ਨ- ਨੁਕਸਾਨ ਹੋ ਗਿਆ ਉਹਨਾਂ ਦੇ ਪਹਿਲਾਂ ਪਏ ਚੁਬਾਰੇ, ਪਹਿਲਾਂ ਉਹਨਾਂ ਦੇ ਮੌਤਾਂ ਹੋ ਗਈਆਂ, ਫਿਰ ਘਰ ਛੱਡਿਆ, ਫਿਰ ਤਾਂ ਚ ਔਲਾਦ ਹੋਈ ਉਹਨਾਂ ਦੇ।
ਹੂੰ। ਜਿਵੇਂ ਬਾਪੂ ਜੀ ਵੱਡੇ ਵੱਡੇ ਸਾਧੂ ਸੰਤ ਹੁੰਦੇ ਨੇ ਹਨਾ, ਦਾਅਵਾ ਕਰਦੇ ਨੇ ਵੀ ਅਸੀਂ ਰੱਬ ਨੂੰ ਮਿਲੇ ਹੋਏ ਆ, ਜਾਂ ਵੱਡੀਆਂ ਵੱਡੀਆਂ ਚੀਜ਼ਾਂ ਮਤਲਬ ਕਹਿ ਦਿੰਦੇ ਨੇ ਤੁਹਾਡੇ ਘਰ 'ਚ ਵੀ ਦੱਸ ਦਿੰਦੇ ਹਾਂ ਅਸੀਂ, ਕੋਈ ਕੋਈ ਇਹੋ ਜਿਹਾ ਕੋਈ ਸੰਤ ਮਿਲਿਆ ਨਹੀਂ ਹੈਗਾ?
ਨਾ ਨਾ, ਕੋਈ ਨਹੀਂ ਮਿਲਿਆ ਹੈਗਾ। ਹੂੰ। ਇਹ ਤਾਂ ਉਹ ਤਾਂ ਛੱਡੇ ਦਿੱਤਾ ਖਹਿੜਾ ਲੋਕਾਂ ਨੇ, ਪਾਉਣ ਤੋਂ ਹੀ ਹਟ ਗਏ।
ਅੱਛਾ। ਹੂੰ। ਤੁਸੀਂ ਬਹੱਤਰ ਸਾਲ ਦੀ ਉਮਰ ਹੋ ਗਈ, ਬਹੱਤਰ ਸਾਲ 'ਚ ਕਿੰਨੀਆਂ ਕੁ ਮੌਤਾਂ ਦੇਖੀਆਂ ਨੇ?
ਦੋ ਦੋ ਤਿੰਨ ਕੇ ਦੇਖਿਆ ਨੇ, ਉਹ ਤਾਂ ਪਹਿਲਾਂ ਹੋਈਆਂ ਨੇ ਜਿਹੜੇ ਪਹਿਲਾਂ ਪਾਇਆ ਚੁਬਾਰਾ, ਉਹ ਤਾਂ ਪਹਿਲਾਂ ਹੋਈਆਂ ਨੇ, ਦੋ ਕੁ ਤਿੰਨ ਕੇ ਦੇਖਿਆ ਨੇ ਅਸੀਂ, ਦੋ ਕੁ।
ਹੂੰ। ਹੂੰ। ਅੱਛਾ। ਕੀ ਕਹਿ ਰਹੇ ਹੋ ਬਾਈ ਤੁਸੀਂ?
ਨਹੀਂ, ਕਹਿੰਦੇ ਵੀ ਜਿਹੜੇ ਹੁਣ ਮੌਤ ਹੋਈ ਹੈ ਹੁਣ ਸਰਪੰਚ ਦੀ।
ਹੂੰ। ਕਿੰਨਾ ਕੁ ਸਮਾਂ ਹੋ ਗਿਆ ਉਹਨੂੰ?
ਉਹ ਤਾਂ ਖਾਸਾ ਚਿਰ ਹੋ ਗਿਆ, ਖਾਸਾ ਚਿਰ ਹੋ ਗਿਆ, ਵੀਹ ਪੱਚੀ ਸਾਲ ਹੋ ਗਏ।
ਕਾਫੀ ਚਿਰ ਹੋ ਗਿਆ ਜੀ। ਅੱਛਾ।
ਉਹ ਕਹਿੰਦਾ ਪੱਚੀ ਸਾਲ ਹੋ ਗਏ ਹੋਣਗੇ। ਹੂੰ, ਉਹ ਤਾਂ ਫਿਰ ਫਿਰ ਮੁੜ ਕੇ ਕੋਸ਼ਿਸ਼ ਕੀਤੀ ਨਹੀਂ ਕਿਸੇ ਨੇ ਵੀ, ਪੌੜੀ ਚੜ੍ਹਨ ਦੀ ਵੀ ਕੋਸ਼ਿਸ਼ ਨਹੀਂ ਕੀਤੀ ਸੱਤਣ ਦੀ ਕਿਸੇ ਨੇ।
ਅੱਛਾ। ਅੱਛਾ।
ਹਾਂ,
ਮਮਟੀ ਵੀ ਨਹੀਂ ਚੜ੍ਹੀ ਕਿਸੇ।
ਮਮਤੀ ਨਹੀਂ ਕਿਸੇ ਨੇ ਚਾੜੀ ਉਹਦੀ ਨਾ।
ਅੱਛਾ ਜੀ।
ਫਿਰ ਕੋਸ਼ਿਸ਼ ਕੀਤੀ ਨਹੀਂ, ਜਮੇ ਨਹੀਂ ਕਰਦੀ। ਇੱਕ ਬੰਦੇ ਚੁਬਾਰਾ ਖੇਤ 'ਚ ਵੀ ਪਾਇਆ ਸੀ, ਫਿਰ ਉਹਨੂੰ ਢਾਉਣਾ ਪੈ ਗਿਆ।
ਅੱਛਾ।
ਹੂੰ, ਆਪਣੇ ਜੂਹ 'ਚ ਨਹੀਂ ਪਾਇਆ, ਉਹਨਾਂ ਦਾ ਪਾਠ ਕਰਦੇ ਰੋਜ਼, ਉਸੇ ਮਹਾਰਾਜ ਸਵਾਰੀ ਵੀ ਰੱਖੀ ਹੋਈ ਸੀ ਉਹਨਾਂ ਦੀ।
ਹੂੰ।
ਫਿਰ ਵੀ ਕਾਰਨ ਦਾ ਪਤਾ ਲੱਗਿਆ ਵੀ ਕੀ ਹੋਇਆ।
ਕੀ ਨਾਮ ਬਾਪੂ ਜੀ ਆਪਣਾ?
ਮੇਰਾ ਬਹਾਦਰ ਸਿੰਘ ਹੈ।
ਸੋ ਗੱਲਬਾਤ ਕਰ ਰਹੇ ਸੀ ਬਾਬਾ ਬਹਾਦਰ ਸਿੰਘ ਜੀ ਨਾਲ, ਜਿਨ੍ਹਾਂ ਦੀ ਬਹੱਤਰ ਸਾਲ ਉਮਰ ਹੋ ਗਈ। ਕਹਿੰਦੇ ਸਾਡੇ ਦਾਦੇ ਪੜਦਾਦਿਆਂ ਤੋਂ ਚੱਲਦੀ ਆ ਰਹੀ ਹੈ ਇਹ ਚੀਜ਼। ਇੱਕ ਸਰਪੰਚ ਵੱਲੋਂ ਜਦੋਂ ਕੋਸ਼ਿਸ਼ ਕੀਤੀ ਗਈ ਸੀ ਤਕਰੀਬਨ ਵੀਹ ਪੱਚੀ ਸਾਲ ਪਹਿਲਾਂ ਇਹ ਇਹ ਚੁਬਾਰਾ ਪਾਉਣ ਦੀ, ਤਾਂ ਉਹਦੀ ਡੈਥ ਹੋ ਗਈ ਸੀ। ਹੁਣ ਵੀ ਜੇ ਕੋਈ ਮਮਟੀ ਪਾਉਂਦਾ ਜਾਂ ਕੋਈ ਇੱਦਾਂ ਦੀਆਂ ਗੱਲਾਂ ਬਾਤਾਂ ਕਰਦਾ ਗਾ ਤਾਂ ਨੁਕਸਾਨ ਹੋ ਜਾਂਦਾ। ਇੱਕ ਵਾਰ ਅਸੀਂ ਦਿਖਾਵਾਂਗੇ ਵੀ ਪਿੰਡ ਦੇ ਜਿਹੜਾ ਹਾਲਾਤ ਨੇ। ਹਾਂਜੀ, ਆ ਆ ਪੌੜੀ ਕਿਹਨਾਂ ਦਾ ਘਰ ਆ ਬਾਪੂ ਇਹ? ਅੱਛਾ, ਠੀਕ ਹੈ ਜੀ। ਸੋ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਚਵਾਰਾ ਚਵਾਰੇ ਦੇ ਜਿਹੜੇ ਤੁਹਾਨੂੰ ਗੱਲ ਦੱਸ ਰਿਹਾ ਗਾ ਕਿ ਇਸ ਪਿੰਡ ਦੇ ਵਿੱਚ ਚਵਾਰਾ ਨਹੀਂ ਪੈਂਦਾ ਹੈਗਾ। ਜੇਕਰ ਚਵਾਰਾ ਪੈਂਦਾ ਗਾ ਤਾਂ ਮੌਤ ਹੋ ਜਾਂਦੀ ਆ, ਨੁਕਸਾਨ ਹੋ ਜਾਂਦਾ ਗਾ। ਅਸੀਂ ਇੱਕ ਵਾਰੀ ਪਿੰਡ ਦਾ ਦ੍ਰਿਸ਼ ਵੀ ਦਿਖਾਵਾਂਗੇ ਤੁਹਾਨੂੰ ਕਿ ਪਿੰਡ ਦੇ ਵਿੱਚ ਹਾਲਾਤ ਕੀ ਨੇ। ਸਹਿਮ ਦਾ ਮਾਹੌਲ ਵੀ ਹੈਗਾ ਵੀ ਕਾਰਨ ਕੀ ਆ, ਕੀ ਸ਼ਰਾਫ ਲੱਗਿਆ ਹੋਇਆ ਜਾਂ ਫਿਰ ਕੀ ਗੱਲਬਾਤ ਹੋਈ ਸੀ ਇੱਥੇ, ਇਹ ਤਾਂ ਇੱਕ ਰਹੱਸ ਬਣਿਆ ਹੋਇਆ ਹੈਗਾ। ਪਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਗੱਲਬਾਤ ਕੀ ਹੋਈ ਹੈ। ਜਿਵੇਂ ਸਾਹਮਣੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਹਨਾ, ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੁੰਦੀ ਆ ਤਕਰੀਬਨ ਆਪਾਂ ਜੇ ਗੱਲਬਾਤ ਕਰ ਲਈਏ ਦੋ ਤਿੰਨ ਮੰਜ਼ਲੀ ਹੁੰਦੀ ਆ ਹਨਾ, ਪਰ ਜੇ ਇੱਥੋਂ ਦੀ ਆਪਾਂ ਗੱਲਬਾਤ ਕਰੀਏ ਤਾਂ ਤਕਰੀਬਨ ਜਿਹੜਾ ਸਿੰਗਲ ਬਣਿਆ ਹੋਇਆ ਹੈਗਾ, ਆਹ ਵੀ ਘਰ ਸਿੰਗਲ ਬਣਿਆ ਹੋਇਆ ਹੈਗਾ ਹਨਾ, ਆਹ ਅੱਗੇ ਜਿਹੜਾ ਦਰਵਾਜ਼ਾ ਬਣਿਆ ਹੋਇਆ ਹੈਗਾ ਇਹ ਵੀ ਸਿੰਗਲ ਬਣਿਆ ਹੋਇਆ। ਤੇ ਅਸੀਂ ਜਿਹੜਾ ਇੱਕ ਘਰ ਦੇ ਵਿੱਚ ਜਾ ਕੇ ਉਹ ਤੋਂ ਬਾਅਦ ਕੋਠੇ ਤੇ ਚੜ੍ਹ ਕੇ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪਿੰਡ ਦੀ ਛੱਤ ਤੇ ਖੜ੍ਹੇ ਆਂਗੇ, ਇੱਕ ਭਰਾ ਆਪਣਾ ਜੱਸੀ, ਉਹਨਾਂ ਦੇ ਘਰੇ ਖੜ੍ਹੇ ਆਂਗੇ। ਤੇ ਦੇਖੋ ਬਾਈ, ਮੈਂ ਆਪਣੇ ਹੈਪੀ ਨੂੰ ਕਹਿਣਾ ਚਾਹੂੰਗਾ, ਹੈਪੀ ਦਿਖਾ ਦੇ ਸਾਰਾ ਪਿੰਡ ਇੱਕ ਵਾਰੀ। ਜਿਵੇਂ ਆ ਵੀ ਘਰ ਪੈ ਰਿਹਾ, ਇਹਨਾਂ ਨੇ ਮਮਟੀ ਬਣਾਈ ਆ, ਦੇਖੋ ਉੱਤੇ ਨਹੀਂ ਬਣਾਇਆ ਹੈਗਾ ਹਨਾ ਘਰ। ਸਾਰਾ ਪਿੰਡ ਇੱਕ ਵਾਰੀ ਦਿਖਾ ਦੇ ਵੀ ਦੇਖੋ ਪਿੰਡ ਦੇ ਵਿੱਚ ਇੱਕ ਵੀ ਚਵਾਰਾ ਨਹੀਂ ਹੈਗਾ ਇੱਥੇ। ਜੇ ਕਹਿੰਦੇ ਚਵਾਰਾ ਪਾਉਂਦੇ ਨੇ ਤਾਂ ਮੌਤ ਹੋ ਜਾਂਦੀ ਹੈ, ਨੁਕਸਾਨ ਹੋ ਜਾਂਦਾ। ਇੱਕ ਸਰਪੰਚ ਸੀਗਾ ਜਾਂ ਹੋਰ ਵੀ ਕਹਿੰਦੇ ਕਾਫੀ ਨੁਕਸਾਨ ਹੋਇਆ। ਤੇ ਇੱਧਰ ਵੀ ਜਿਵੇਂ ਨਵਾਂ ਘਰ ਬਣ ਰਿਹਾ ਹੈਗਾ ਹਨਾ, ਤੇ ਜੇ ਆਪਾਂ ਹੋਰ ਵੀ ਚਵਾਰਿਆਂ ਦੀ ਗੱਲ ਕਰੀਏ ਹਨਾ ਤਾਂ ਇੱਕ ਵੀ ਚਵਾਰਾ ਨਹੀਂ ਹੈਗਾ। ਮਮਟੀਆਂ ਜ਼ਰੂਰ ਬਣੀਆਂ ਹੁੰਦੀਆਂ ਨੇ ਜਿੱਥੇ ਲੋਕ ਆਪਾਂ ਗੱਲਬਾਤ ਕਰਦੇ ਆਂਗੇ ਕਿ ਚੜ੍ਹਦੇ ਨੇ ਪੌੜੀ ਹੈ ਨਾ, ਪੌੜੀ ਚੜ੍ਹ ਕੇ ਉੱਤੇ ਜਾਂਦੇ ਆ, ਉੱਥੇ ਉਹ ਜ਼ਰੂਰ ਬਣੀ ਹੋਈ ਹੈ, ਜਿਵੇਂ ਉਹ ਸਾਹਮਣੇ ਮਮਟੀ ਬਣੀ ਹੋਈ ਹੈ, ਮਿਸਤਰੀ ਲੱਗੇ ਹੋਏ ਨੇਗੇ ਹੈ ਨਾ, ਪਰ ਇੱਥੇ ਕਹਿੰਦੇ ਚੁਬਾਰਾ ਨਹੀਂ ਪੈਂਦਾ ਹੈਗਾ। ਇਹ ਸਭ ਤੋਂ ਵੱਡੀ ਗੱਲ ਆ। ਅਸੀਂ ਹੋਰ ਵੀ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਾਰਨ ਕੀ ਆ, ਕਿਸੇ ਨੂੰ ਪਤਾ ਇਸ ਚੀਜ਼ ਦਾ। ਬਹੱਤਰ ਸਾਲਾ ਬਾਬਾ ਬਹਾ- ਬਹਾਦਰ ਸਿੰਘ ਨਾਲ ਗੱਲਬਾਤ ਕੀਤੀ ਆ, ਉਹ ਕਹਿੰਦੇ ਭਾਈ ਬਹੱਤਰ ਸਾਲ ਹੋ ਗਏ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਿਆ, ਸਾਡੇ ਦਾਦੇ ਪੜਦਾਦਿਆਂ ਤੋਂ ਚੀਜ਼ਾਂ ਚੱਲਦੀਆਂ ਆ ਰਹੀਆਂ ਨੇ, ਨੁਕਸਾਨ ਹੁੰਦੇ ਨੇ। ਠੀਕ ਆ ਜੋ ਦੋਸਤੋ, ਜੁੜ ਕੇ ਰਹੋ, ਤੁਹਾਨੂੰ ਅਸੀਂ ਗੱਲਬਾਤ ਕਰਵਾਉਂਦੇ ਆਂਗੇ। ਆਜੋ ਜੀ। ਅਸੀਂ ਜਿਹੜਾ ਹੋਰ ਵੀ ਪਿੰਡ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂਗੇ ਇੱਥੋਂ ਦੇ। ਕਿਤੇ ਵੀ ਜਿਹੜਾ ਚੁਬਾਰਾ ਨਜ਼ਰ ਨਹੀਂ ਆਊਗਾ, ਸਿੰਗਲ ਸਟੋਰੀ ਘਰ ਬਣੇ ਹੋਏ ਨੇਗੇ। ਤੇ ਅੱਗੇ ਜਿਹੜੇ ਬਾਈ ਵਰਗੇ ਖੜੇ ਨੇ, ਉਹਦੇ ਨਾਲ ਗੱਲਬਾਤ ਵੀ ਕਰਾਂਗੇ ਅਸੀਂ ਕਿ ਕਾਰਨ ਕੀ ਹੈ ਇਸ ਚੀਜ਼ ਦਾ। ਦੇਖੋ ਜਿਵੇਂ ਸਾਹਮਣੇ ਬਣਿਆ ਹੋਇਆ ਘਰ, ਉੱਥੇ ਵੀ ਜਿਹੜਾ ਇੱਕ ਉੱਤੇ ਮਮਟੀ ਤਾਂ ਪਈ ਹੋਈ ਆ, ਪਰ ਚੁਬਾਰਾ ਨਹੀਂ ਪਿਆ ਹੋਇਆ।
ਸਾਲ ਦੀ।
ਸੱਠ ਸਾਲ ਉਮਰ ਹੋ ਗਈ।
ਹਾਂ।
ਤੇ ਪਤਾ ਕਿਉਂ ਲੱਗਿਆ ਵੀ ਫਿਰ ਕੋਈ ਗੱਲਬਾਤ, ਕੀ ਨੁਕਸਾਨ ਹੋਇਆ ਜਾਂ ਕੀ ਗੱਲਾਂ ਬਾਤਾਂ ਨੇ?
ਬੰਦਾ ਮੁੱਕ ਜਾਂਦਾ ਬਈ ਜਦ ਜਦ ਉੱਪਰ ਪਾਉਂਦੇ ਨੇ।
ਅੱਛਾ।
ਹੋਰ।
ਮੌਤ ਹੋ ਜਾਂਦੀ ਹੈ।
ਹਾਂ, ਮੌਤ ਹੋ ਜਾਂਦੀ ਹੈ।
ਤੁਹਾਡੀ ਉਮਰ ਹੁਣ ਸੱਠ ਸਾਲ ਹੋ ਗਈ, ਸੱਠ ਸਾਲ ਦੇ ਵਿੱਚ ਤੁਸੀਂ ਕਿੰਨੀਆਂ ਕੁ ਚੀਜ਼ਾਂ ਦੇਖੀਆਂ ਨੇ ਐਵੇਂ ਦੀਆਂ?
ਹਾਂ। ਮੈਂ ਤਾਂ ਬਾਈ ਦੇਖਦੀ ਹੋ ਆ ਰਹੀ ਹਾਂ, ਬਸ ਇਹੀ ਚੱਲੀ ਜਾਂਦਾ ਆਈ ਚਲਾਈ।
ਹੂੰ।
ਕੰਮ ਕਾਰ।
ਮਤਲਬ ਲੋਕਾਂ ਨੇ ਪਾਉਣ ਦੀ ਚੁਬਾਰਾ ਕੋਸ਼ਿਸ਼ ਕਰੀ ਹੈ ਕਿਸੇ ਨੇ?
ਹਾਂ। ਬਹੁਤ ਕਰੀ ਆ ਬਾਈ, ਢਹਿ ਜਾਂਦਾ ਉੱਪਰੋਂ ਹੀ।
ਪੈ ਜਾਂਦਾ?
ਹਾਂ, ਉੱਪਰ ਹੀ ਰਹਿ ਜਾਂਦਾ।
ਹਾਂ।
ਹਾਂ।
ਕਦੇ ਐ ਨਹੀਂ ਕੋਸ਼ਿਸ਼ ਕਰੀ ਵੀ ਕਿਸੇ ਸੰਤ ਨੂੰ, ਕਿਸੇ ਬਾਬੇ ਨੂੰ, ਪੰਡਤ ਨੂੰ ਬੁਲਾ ਕੇ ਵੀ ਪਿੰਡ ਦਾ?
ਨਾ ਨਾ, ਕਿਸੇ ਨੇ ਨਹੀਂ ਕਰੀ ਅੱਕਣ ਤਾਂ।
ਹੂੰ।
ਹੋਰ ਸਭ ਦੇ ਹੀ ਅੱਕਣ ਆ ਹੋਰ। ਹੋਰ।
ਸੋ ਜਿਵੇਂ ਮਾਤਾ ਜੀ ਨੇ ਦੱਸਿਆ ਕਿ ਹੋਰ ਮਾਤਾ ਠੀਕ ਹੋ?
ਹਾਂ ਠੀਕ।
ਕਿੰਨੀ ਉਮਰ ਹੋ ਗਈ ਮਾਤਾ?
ਹੋਊਗੀ ਭਾਈ।
ਉਮਰ ਕਿੰਨੀ ਹੋ ਗਈ?
ਸੱਠ ਸਾਲ ਤੋਂ ਉੱਤੇ ਆ।
ਜ਼ਿਆਦੇ ਹੋਣੀ ਸੱਠ ਤੋਂ।
ਆਹੋ, ਜ਼ਿਆਦੇ ਆ ਮੈਂ ਕਿਹਾ।
ਹੂੰ। ਇੱਥੇ ਕਹਿੰਦੇ ਚੁਬਾਰੇ ਨਹੀਂ ਪੈਂਦੇ ਹੈਗੇ ਹਨਾ?
ਹਾਂ, ਉਰੇ ਚੁਬਾਰੇ ਨਹੀਂ ਪੈਂਦੇ ਪੁੱਤ।
ਕਾਰਨ ਕੀ ਆ?
ਉਹ ਕੀ ਪਤਾ, ਸਾਡੇ ਆਉਣ ਤੋਂ ਪਹਿਲਾਂ ਨਹੀਂ ਨਹੀਂ ਪੈਂਦੇ। ਹਾਂ।
ਹੂੰ, ਤੇਰੀ ਉਮਰ ਅੱਸੀ ਸਾਲ ਲਵੇ ਹੋ ਗਈ।
ਹਾਏ। ਅੱਛਾ।
ਅੱਸੀ ਸਾਲ ਲਵੇ ਹੋ ਗਈ।
ਆਹੋ, ਸੱਤਰ ਸੱਠ ਸੱਤਰ ਸਾਲ ਦੇ ਉੱਤੇ।
ਹਾਂ, ਜ਼ਿਆਦੇ ਹੋ ਗਈ।
ਅੱਛਾ। ਅੱਛਾ ਪੁੱਤ।
ਹਾਂ, ਫਿਰ ਤੁਸੀਂ ਕਦੇ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕਰੀ ਵੀ ਕਾਰਨ ਕੀ ਆ ਇਹ?
ਆਹ ਚੁਬਾਰਿਆਂ ਦਾ?
ਹਾਂ।
ਨਾ ਪੁੱਤ।
ਅੱਛਾ।
ਪਹਿਲਾਂ ਤਾਂ ਆਹ ਬਡਾਰੂਆਂ ਨੇ ਤਾਂ ਕਰੀ ਆ ਵੀ ਜੇ ਕੋਈ ਚੁਬਾਰਾ ਪਾਉਂਦਾ ਪੈਂਦਾ, ਜੇ ਕਿਸੇ ਪਾ ਲੈਂਦਾ, ਅ, ਉਹਨਾਂ ਦਾ ਨੁਕਸਾਨ ਹੋ ਜਾਂਦਾ ਪੁੱਤ।
ਹੂੰ। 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 ਕਿੰਨੇ ਕੁ ਨੁਕਸਾਨ ਦੇਖੇ ਨੇ ਆਪਦੀ ਉਮਰ ਚ ਤੈਂ?
ਮੈਂ
ਹੂੰ।
ਮ- ਮੇਰੇ ਆਉਣ ਤੋਂ ਪਹਿਲਾਂ ਉਰੇ ਇੱਕ ਚੁਬਾਰਾ ਪਾਤੀ ਜ਼ਿਮੀਂਦਾਰਾਂ ਨੇ।
ਹੂੰ ਹੂੰ ਹਾਂ ਹੂੰ
ਆ ਉਹ ਇੱਧਰ ਆ ਸਬਜ਼ੀ ਕੰਦੇ ਸਾਈਡ ਉਹ ਚੁਬਾਰਾ ਪਾਇਆ ਤੀ ਪੁੱਤ ਮੇਰੇ ਆਉਣ ਤੋਂ ਪਹਿਲਾਂ।
ਹੂੰ
ਉਹਨਾਂ ਦਾ ਗੱਭਰੂ ਜਵਾਨ ਮੁੰਡਾ ਮੁੱਕ ਗਿਆ ਤੀ।
ਅੱਛਾ।
ਹਾਂ, ਜਵਾਨ ਮੁੰਡਾ ਮੁੱਕਦਾ ਏ।
ਹੂੰ
ਜੇ ਕੋਈ ਚੁਬਾਰਾ ਪਾ ਲੇ, ਕੋਈ ਵੀ ਆ, ਚਾਹੇ ਚਾਹੇ ਸਾਡੀ ਜਾਤ ਹੈ, ਚਾਹੇ ਨਿੱਕ ਸੁੱਕਾ, ਚਾਹੇ ਜ਼ਿਮੀਂਦਾਰ ਨੇ।
ਹੂੰ ਅੱਛਾ।
ਹਾਂ, ਉਹ ਨੁਕਸਾਨ ਹੋ ਜਾਂਦਾ ਪੁੱਤ, ਉਰੇ ਚੁਬਾਰਾ ਨਹੀਂ ਪੈਂਦਾ, ਖਾਨੀਕਾ ਤੋਂ ਨਹੀਂ ਪੈਂਦਾ।
ਹੂੰ।
ਹਾਂ।
ਕੀ ਨਾਮ ਬੇਬੇ?
ਸੁਰਜੀਤ ਕੌਰ।
ਇਹ ਬੇਬੇ ਸਰਜੀਤ ਕੌਰ ਸੀ ਜਿਨ੍ਹਾਂ ਨੇ ਦੱਸਿਆ ਹੈਗਾ ਕਿ ਸੱਤਰ ਸਾਲ ਦੀ ਉਮਰ ਹੋ ਗਈ ਇਹਨਾਂ ਦੀ, ਪਰ ਪਿੰਡ ਦੇ ਵਿੱਚ ਚੁਬਾਰਾ ਨਹੀਂ ਪੈਂਦਾ।
ਹਾਂ, ਚੁਬਾਰਾ ਨਹੀਂ।
ਜੇ ਕੋਈ ਪਾਉਣ ਦੀ ਕੋਸ਼ਿਸ਼ ਕਰਦਾ ਗਾ ਤਾਂ ਨੁਕਸਾਨ ਹੋ ਜਾਂਦਾ।
ਆਹ ਜਗ੍ਹਾ ਪਾਈ ਆ।
ਇੱਧਰੋਂ ਆ, ਇੱਧਰ ਨੂੰ ਆ ਜਾਓ।
ਹਾਂ, ਇਹਨਾਂ ਨੇ ਉੱਤੇ ਉਹ ਸ਼ੋਅ ਹੀ ਨਹੀਂ ਕਰ ਲੈਂਦੇ ਨਾ, ਚੁਬਾਰਾ ਨਹੀਂ ਹੈ।
ਹਾਂ ਹਾਂ ਹਾਂ
ਇਹਨਾਂ ਨੇ ਆ ਕਰ ਲਿਆ।
ਹੂੰ
ਅਹ ਇਹ ਆ ਬੁੜੇ ਦਾ ਭਤੀਜਾ ਤੀ, ਇਹਦੇ ਘਰ ਵਾਲਾ ਜਿਹੜਾ ਕੋਈ ਦੱਸਦੀ ਤੀ, ਉਹ ਮੁੱਕ ਗਿਆ।
ਹਾਂ ਹਾਂ ਅੱਛਾ ਜੀ।
ਹਾਂ, ਜਦ ਆਪ ਦੀ ਆਈ ਲਾ ਲਾ, ਜੇ ਆ ਲਾ ਲਾ, ਉਹਨੇ ਉਹ ਸ਼ੋਅ ਹੀ ਕਰ ਲਈ ਤੀ ਨਾ, ਚੁਬਾਰਾ ਤਾਂ ਨਹੀਂ ਆਏ।
ਹੂੰ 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 ਠੀਕ ਆ।
ਹਾਂ, ਇਹਦੇ ਘਰ ਵਾਲਾ ਮੁੱਕ ਕੇ ਪੁੱਛ ਲੈ ਜੇ।
ਹੂੰ
ਉਹ ਉਹ ਸੱਤੇ ਪਾਈ ਤੀ।
ਅੱਛਾ।
ਨੁਕਸਾਨ ਹੋ ਜਾਂਦਾ ਕੁਛ ਹੋ ਜੇ।
ਇਹ ਇਹਦੇ ਘਰ ਵਾਲਾ ਇਹਨਾਂ ਦਾ?
ਹਾਂ, ਇਹਦੇ ਘਰ ਵਾਲਾ ਮੁੱਕ ਗਿਆ।
ਹੂੰ ਅੱਛਾ।
ਇਹਦਾ ਚਾਚਾ ਜੀ ਉਹ ਪਤਿਓਰਾ ਚਾਚਾ, ਉਹ ਜਗ੍ਹਾ ਪਾਈ ਆ ਹੁਣ।
ਹੂੰ ਹੂੰ
ਹਾਂ ਨਾ, ਪਰ ਮੁੱਕਿਆ ਨਹੀਂ ਬਿੱਲੂ।
ਹੂੰ
ਹਾਂ, ਬਿੱਲੂ ਮੁੱਕ ਗਿਆ।
ਹੂੰ
ਆ ਇਹਦਾ ਵੀ ਇਹਦਾ ਜੇਠ ਸੀ, ਉਹਦਾ ਭਤੀਜਾ ਸੀ ਬੁੜੇ ਦਾ।
ਹੂੰ ਠੀਕ ਆ।
ਹਾਂ, ਵੀ ਐ ਨੁਕਸਾਨ ਹੋ ਜਾਂਦਾ। ਉਹ ਜੇ ਲਪਿਆਈ ਮਨੀ ਕਰੀ, ਲਪਿਆਈ ਕਰਨੀ ਤੀ ਜਦ ਆ ਮੁੱਕ ਗਿਆ।
ਅੱਛਾ।
ਹਾਂ, ਵੀ ਐ।
ਮੇਰਾ ਤਾਂ ਸਵਰਨ ਕੌਰ ਹੈ ਜੀ, ਸਬਜ਼ੇ ਤੋਂ ਆ ਮੈਂ ਤਾਂ।
ਅੱਛਾ।
ਹਾਂ ਜੀ।
ਤੇ ਜਿਹੜਾ ਇੱਥੇ ਕਹਿੰਦੇ ਵੀ ਚੁਬਾਰਾ ਨਹੀਂ ਹੈ ਨਾ ਪੈਂਦਾ ਹੈਗਾ ਪਿੰਡ ਦੇ ਵਿੱਚ, ਕਾਰਨ ਕੀ ਆ?
ਹਾਂ ਜੀ, ਚਵਾਰਾ ਪੈਂਦਾ। ਚਵਾਰਾ ਜੀ ਇਹਦੇ ਮਾਈਆਂ ਨੇ ਉਰੇ ਸੱਤੀਆਂ ਨੇ।
ਅੱਛਾ।
ਹਾਂ ਜੀ, ਉਹਨਾਂ ਕਰਕੇ ਮਾਈ ਰੱਜੀ ਦਾ ਇਹ, ਉਹਦੇ ਕਰਕੇ ਨੀ ਉਰੇ ਚਵਾਰਾ ਪੈਂਦਾ।
ਹੂੰ ਤੇ ਕਹਿੰਦੇ ਵੀ ਮੌਤਾਂ ਵੀ ਹੋ ਗਈਆਂ ਕਈ ਹਨ?
ਹਾਂ ਜੀ, ਹਾਂ ਜੀ, ਆ ਦੇਖੋ ਉਰੇ ਬਾਬਾ ਜੀ ਨੇ ਆਹ ਚਵਾਰਾ ਪਾਇਆ ਸੀ, ਇਹਦਾ ਭਤੀਜਾ ਮੁੱਕਿਆ ਸੀ।
ਹੂੰ ਹੂੰ ਅੱਛਾ।
ਫਿਰ ਬਾਬਾ ਜੀ ਨੇ ਅੰਦਰ ਉੱਤੇ ਪਾਈ ਤੀ, ਜਗ੍ਹਾ ਬਣਾਈ ਤੀ, ਫਿਰ ਉਹਦਾ ਭਾਈ ਮੁੱਕਿਆ ਸੀ।
ਹੂੰ ਅੱਛਾ। ਵੀ ਗੁਰਦੁਆਰਾ ਵੀ ਬਣਾਉਣ ਨਾਲ ਨੁਕਸਾਨ ਹੋ ਹੂੰ, ਇਹ ਕਿੰਨਾ ਕੁ ਟਾਈਮ ਹੋ ਗਿਆ ਇਹ ਚੀਜ਼ਾਂ ਚੱਲਦੀਆਂ ਨੂੰ?
ਹਾਂ ਜੀ। ਹਾਂ ਹਾਂ ਜੀ, ਹਾਂ ਜੀ, ਨੁਕਸਾਨ ਹੋਇਆ ਸੀ ਜੀ। ਪਤਾ ਨਹੀਂ ਜੀ, ਸਾਰੀ ਉਮਰ ਹੋ ਗਈ ਉਰੇ ਤਾਂ ਚੱਲਦੀਆਂ ਨੂੰ ਚੀਜ਼ਾਂ ਨੂੰ।
ਹੂੰ ਕਦੇ ਕਿਸੇ ਸਾਧੂ ਸੰਤ ਨੇ ਜਾਂ ਕਿਸੇ ਅ, ਪੀ ਪੀਰ ਫਕੀਰ ਨੇ, ਬਾਹਮਣ ਨੇ ਕਰਨ ਦੀ ਕੋਸ਼ਿਸ਼ ਨਹੀਂ?
ਨਾ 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 ਜੀ, ਕਰ ਹੀ ਨਹੀਂ ਸਕਦਾ ਕੋਈ ਕੁਛ।
ਅੱਛਾ।
ਨਾ ਜੀ।
ਕੁਛ ਨਹੀਂ ਹੁੰਦਾ?
ਨਾ, ਉਰੇ ਨਹੀਂ ਹੁੰਦਾ ਜੀ।
ਤੁਹਾਡੀ ਉਮਰ 'ਚ ਤੁਸੀਂ ਕਿੰਨੀਆਂ ਕੁ ਘਟਨਾਵਾਂ ਦੇਖੀਆਂ ਨੇ ਇੱਦਾਂ ਦੀਆਂ?
ਉਰੇ ਤਾਂ ਜੀ ਸਾਡੇ ਤਿੰਨ ਚਾਰ ਮੁੱਕ ਗਏ ਤੇ।
ਅੱਛਾ।
ਹਾਂ, ਸਾਡੇ ਦੇਖਦੇ ਦੇਖਦੇ ਹੀ।
ਹੂੰ
ਹੁਣ ਹੁਣ ਉਰੇ ਆ ਮਹਾਂਪੁਰਸ਼ਾਂ ਦੇ ਵੀ ਦੇਖ ਲੈ, ਸਾਡੇ ਦੇਖਦੇ ਦੇਖਦੇ ਹੀ ਹੋ ਗਏ।
ਹੂੰ ਠੀਕ ਹੈ ਜੀ।
ਸਮਝ ਲੈ। ਹਾਂ।
ਸੋ ਅ, ਜਿਵੇਂ ਤੁਹਾਨੂੰ ਦੱਸ ਰਹੇ ਸੀ, ਪਿੰਡ ਸੁਰਾਜਪੁਰ ਪਹੁੰਚੇ ਹੋਏ ਸੀ ਹਨਾ, ਬਾਬਾ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰ ਦਿਖਾ ਦਿਓ, ਕਹਿੰਦੇ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਿਹੜੀ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ। ਆਹੀ ਪਿੰਡ ਆ ਜੀ? ਇਹੀ ਪਿੰਡ ਆ ਜੀ? ਆਪੂ ਇੱਥੇ ਚੁਬਾਰੇ ਕਿਉਂ ਨਹੀਂ ਪੈਂਦੇ, ਕੀ ਕਾਰਨ ਹੈਗਾ? ਇੱਥੇ ਜਿਹੜੇ ਚੁਬਾਰੇ ਕਿਉਂ ਨਹੀਂ ਪੈਂਦੇ, ਚੁਬਾਰੇ?
ਇਹ ਤਾਂ ਪਹਿਲਾਂ ਦੀ ਉਹ ਆ।
ਪਹਿਲਾਂ ਦਾ?
ਹੂੰ।
ਤੁਹਾਡੀ ਕਿੰਨੀ ਉਮਰ ਹੋ ਗਈ?
ਸਾਡੀ ਹੋ ਗਈ।
ਚਾ ਆਹ ਸੰਤਾਲੀ।
ਜ਼ਿਆਦੇ ਹੋ ਗਈ ਹੋਣੀ।
ਨਹੀਂ, ਇੰਨੀ ਆ।
ਅੱਛਾ।
ਆਹ ਸੰਨ ਸੰਤਾਲੀ ਨੂੰ ਲਾ ਲਾ।
ਸੰਤਾਲੀ ਚ ਹੋਇਆ ਤੀ?
ਹਾਂ।
ਜ਼ਿਆਦੇ ਹੋ ਗਈ ਫਿਰ। ਤੇ ਤੁਸੀਂ ਦੇਖ ਰਹੇ ਹੋ ਹਨਾ, ਜਿਵੇਂ ਹੁਣ ਕਾਰਨ ਕੀ ਆ, ਪਤਾ ਹੀ ਨਹੀਂ ਲੱਗਿਆ?
ਕੋਈ ਪਤਾ ਨਹੀਂ ਲੱਗਿਆ।
ਹੂੰ। ਇੱਥੇ ਉਹ ਇੱਥੇ ਹੀ ਰਹੇ ਨੇ ਤੁਸੀਂ ਸ਼ੁਰੂ ਤੋਂ?
ਹਾਂ।
ਪਤਾ ਹੀ ਨਹੀਂ ਲੱਗਿਆ ਹੈ।
ਨਾ।
ਹੂੰ।
ਜਨਮ ਉਰੇ ਦਾ ਹੋਇਆ ਗਿਆ।
ਹੂੰ।
ਰਾਜਪੁਰ ਦੀ।
ਠੀਕ ਹੈ ਬਾਪੂ। ਸੋ ਇਹ ਕਹਿ ਰਹੇ ਨੇ ਕਿ ਕੁਝ ਪਤਾ ਨਹੀਂ ਲੱਗਿਆ ਹੈਗਾ ਹਨਾ, ਜਿਵੇਂ।